ਦੇ ਹਾਲਾਤਾਂ ਬਾਰੇ। ਤੁਹਾਨੂੰ ਹਰ ਇੱਕ ਬੰਦੇ ਨੂੰ ਪਤਾ ਕਿ ਇਸ ਟਾਈਮ ਥੋੜ੍ਹੀ ਮੰਦੀ ਚੱਲ ਰਹੀ ਆ, ਲਾਈਕ ਕੈਨੇਡਾ ਵਿੱਚ ਕੰਮ ਲੱਭਣਾ ਡਿਫੀਕਲਟ ਹੈਗਾ ਆ। ਮੈਂ ਇਹ ਨਹੀਂ ਕਹੂੰਗਾ ਕਿ ਨਾਮੁਮਕਿਨ ਹੈਗਾ ਆ, ਪਰ ਥੋੜ੍ਹਾ ਜਿਹਾ ਡਿਫੀਕਲਟ ਜ਼ਰੂਰ ਹੈਗਾ ਆ, ਠੀਕ ਆ। ਸਭ ਤੋਂ ਪਹਿਲੀ ਗੱਲ, ਜੇ ਤਾਂ ਤੁਹਾਡੇ ਕੋਲ ਲਾਈਕ ਕੋਈ ਵੀ ਇੰਡੀਆ ਦੇ ਵਿੱਚ, ਲਾਈਕ ਆਪਾਂ ਗੱਲ ਕਰ ਲਈਏ ਕਿ ਤੁਹਾਡੇ, ਸੋ ਹਾਂਜੀ ਬਾਈ ਜੀ, ਕੀ ਹਾਲ ਚਾਲ ਆ ਸਾਰਿਆਂ ਦਾ? ਤੇ ਅੱਜ ਮੇਰਾ ਭਰਾ ਅਸੀਂ ਗੱਲ ਕਰਾਂਗੇ ਕਿ ਕੈਨੇਡਾ ਦੇ ਵਿੱਚ ਕਿਹਨੂੰ ਕਿਹਨੂੰ ਆਉਣਾ ਚਾਹੀਦਾ ਆ, ਠੀਕ ਆ, ਕਿਉਂਕਿ ਹਰ ਇੱਕ ਬੰਦੇ ਦੇ ਮਨ ਵਿੱਚ ਇੰਡੀਆ 'ਚ ਇਹੀ ਕਰੇਜ਼ ਆ ਕਿ ਯਾਰ ਮੈਂ ਕੈਨੇਡਾ ਜਾਣਾ, ਪਲੱਸ 2 ਤੋਂ ਬਾਅਦ ਮੈਂ ਕੈਨੇਡਾ ਜਾਣਾ ਜਾਂ ਗ੍ਰੈਜੂਏਸ਼ਨ ਤੋਂ ਬਾਅਦ ਮੈਂ ਕੈਨੇਡਾ ਜਾਣਾ। ਬਟ ਅੱਜ ਆਪਾਂ ਗੱਲ ਕਰਾਂਗੇ ਕਿ ਕੈਨੇਡਾ ਕਿਹਨੂੰ ਕਿਹਨੂੰ ਆਉਣਾ ਚਾਹੀਦਾ ਐਕਚੁਅਲ ਦੇ ਵਿੱਚ, ਠੀਕ ਹੈ, ਕੀ ਕੈਨੇਡਾ ਦੇ ਵਿੱਚ ਮਾਹੌਲ ਆ, ਠੀਕ ਆ, ਕੀ ਇਸ ਟਾਈਮ ਕੈਨੇਡਾ ਦੇ ਵਿੱਚ ਕੰਮ ਤੁਹਾਨੂੰ ਮਿਲ ਜੂਗਾ ਜਾਂ ਫਿਰ ਇੱਥੇ ਆਣ ਕੇ ਤੁਹਾਨੂੰ ਕਿੰਨਾ ਕੁ ਸਟਰਗਲ ਕਰਨਾ ਪਊਗਾ। ਆਪਾਂ ਸਾਰਾ ਕੁਝ ਅੱਜ ਕੈਨੇਡਾ ਦੇ ਬਾਰੇ ਗੱਲ ਕਰਾਂਗੇ। ਸਭ ਤੋਂ ਪਹਿਲਾਂ ਮੇਰਾ ਭਰਾ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਬੈਲ ਨੂੰ ਟਕ ਟਕ ਕਰ ਦਿਆ ਕਰੋ ਮੇਰਾ ਭਰਾ। ਬਾਈ ਜੀ, ਸਭ ਤੋਂ ਪਹਿਲਾਂ ਜੇ ਮੈਂ ਗੱਲ ਕਰ ਲਵਾਂ ਕੈਨੇਡਾ ਦੇ ਹਾਲਾਤਾਂ ਬਾਰੇ, ਤੁਹਾਨੂੰ ਹਰ ਇੱਕ ਬੰਦੇ ਨੂੰ ਪਤਾ ਕਿ ਇਸ ਟਾਈਮ ਥੋੜ੍ਹੀ ਮੰਦੀ ਚੱਲ ਰਹੀ ਆ, ਲਾਈਕ ਕੈਨੇਡਾ ਵਿੱਚ ਕੰਮ ਲੱਭਣਾ ਡਿਫੀਕਲਟ ਹੈਗਾ ਆ। ਮੈਂ ਇਹ ਨਹੀਂ ਕਹੂੰਗਾ ਕਿ ਨਾਮੁਮਕਿਨ ਹੈਗਾ ਆ, ਪਰ ਥੋੜ੍ਹਾ ਜਿਹਾ ਡਿਫੀਕਲਟ ਜ਼ਰੂਰ ਹੈਗਾ ਆ, ਠੀਕ ਆ। ਸਭ ਤੋਂ ਪਹਿਲੀ ਗੱਲ, ਜੇ ਤਾਂ ਤੁਹਾਡੇ ਕੋਲ ਲਾਈਕ ਕੋਈ ਵੀ ਇੰਡੀਆ ਦੇ ਵਿੱਚ, ਲਾਈਕ ਆਪਾਂ ਗੱਲ ਕਰ ਲਈਏ ਕਿ ਤੁਹਾਡੇ ਕੋਲ ਕੋਈ ਸਕਿੱਲਸ ਵਗੈਰਾ ਹੈਗੇ ਨੇ, ਠੀਕ ਆ, ਕੁਛ ਵੀ, ਲਾਈਕ ਕੁੜੀਆਂ ਵਾਸਤੇ ਜੇ ਆਪਾਂ ਗੱਲ ਕਰ ਲਈਏ, ਕੋਈ ਸਲੂਨ ਵਗੈਰਾ ਦਾ ਕੰਮ ਆਉਂਦਾ, ਨੇਲਸ ਦਾ ਆਉਂਦਾ ਆ, ਠੀਕ ਆ, ਤੁਹਾਨੂੰ ਕੰਮ ਵਗੈਰਾ ਮਿਲ ਸਕਦਾ ਆ, ਠੀਕ ਆ, ਜਾਂ ਫਿਰ ਕੋਈ ਕੁਕਿੰਗ ਵਗੈਰਾ ਦਾ ਹੋ ਗਿਆ, ਠੀਕ ਆ, ਮੁੰਡਿਆਂ ਵਾਸਤੇ ਜਾਂ ਕੁੜੀਆਂ ਵਾਸਤੇ, ਠੀਕ ਹੈ, ਜਾਂ ਕੋਈ ਵੀ ਲਾਈਕ ਮਤਲਬ ਜਾਂ ਕੋਈ ਵੇਅਰ ਹਾਊਸ ਦਾ ਵਧੀਆ ਤੁਸੀਂ ਇੰਡੀਆ 'ਚ ਲਾਈਕ ਕੰਮ ਕੀਤਾ ਹੋਇਆ ਆ, ਠੀਕ ਹੈ, ਤੁਹਾਨੂੰ ਚਾਂਸਿਸ ਤੁਹਾਡੇ ਵੱਧ ਜੂਗੇ ਕੰਮ ਕਰਨ ਦੇ। ਜੇ ਤੁਸੀਂ ਕਹੋ ਪਲੱਸ 2 ਤੋਂ ਬਾਅਦ ਤੁਸੀਂ ਕੁਛ ਕੀਤਾ ਹੀ ਨਹੀਂ ਆ ਜਾਂ ਗ੍ਰੈਜੂਏਸ਼ਨ ਤੋਂ ਬਾਅਦ ਵੀ ਤੁਸੀਂ ਵਿਹਲੇ ਘਰ ਬੈਠੇ ਰਹੇ ਆ, ਕੰਮ ਨਹੀਂ ਕੀਤਾ, ਉਹਦੇ ਵਾਸਤੇ ਡਿਫੀਕਲਟ ਹੋ ਜਾਂਦਾ ਲੇਬਰ, because labour already ਬਹੁਤ ਜ਼ਿਆਦਾ ਹੈਗੀ ਆ। ਰਹੀ ਗੱਲ ਕਿ ਕੈਨੇਡਾ ਦੇ ਵਿੱਚ ਕਿਹਨੂੰ ਕਿਹਨੂੰ ਆਉਣਾ ਚਾਹੀਦਾ ਆ, ਮੈਂ ਸਿੰਪਲ ਜਿਹੀ ਗੱਲ ਕਰਦਾ ਬਾਈ, ਜੇ ਤਾਂ ਤੁਸੀਂ ਇੰਡੀਆ ਦੇ ਵਿੱਚ ਤੁਹਾਡੇ ਕੋਲ ਜ਼ਮੀਨ ਜਾਇਦਾਦ ਹੈਗੀ ਆ ਮਾੜੀ ਮੋਟੀ, ਜਾਂ ਫਿਰ ਈਵਨ ਤੁਹਾਡਾ ਆਪਣਾ ਘਰ ਵੀ ਹੈਗਾ ਆ ਵਧੀਆ, ਠੀਕ ਆ, ਮੈਨੂੰ ਨਹੀਂ ਲੱਗਦਾ ਕਿ ਤੁਹਾਨੂੰ ਫਿਰ ਕੈਨੇਡਾ ਆਉਣਾ ਚਾਹੀਦਾ ਆ, ਰਾਈਟ। ਆਪਣਾ ਮੁਲਕ ਚਲੋ ਆਪਣਾ ਹੀ ਹੁੰਦਾ ਆ, ਠੀਕ ਆ, ਤੁਹਾਨੂੰ ਹਰ ਇੱਕ ਲਾਈਕ ਸਹੂਲਤ ਮਿਲਦੀ ਆ, ਠੀਕ ਆ। ਇੱਥੇ ਆਣ ਕੇ ਤੁਹਾਨੂੰ ਸਟਰਗਲ ਬਹੁਤ ਜ਼ਿਆਦਾ ਕਰਨਾ ਪੈਂਦਾ, ਈਵਨ you Kant think ਯਾਰ, ਬਹੁਤ ਬਹੁਤ ਜ਼ਿਆਦਾ ਸਟਰਗਲ ਕਰਨਾ ਪੈਂਦਾ ਇੱਥੇ। ਬਟ ਹਾਂ, ਤੁਹਾਨੂੰ ਮਿਲ ਜਾਂਦਾ ਆ। ਦੇਖੋ, ਹਰ ਇੱਕ ਚੀਜ਼ ਦਾ ਇੱਕ ਫਾਇਦਾ ਵੀ ਹੁੰਦਾ, ਨੁਕਸਾਨ ਵੀ ਹੁੰਦਾ। ਇੱਥੇ ਆਉਂਦੇ ਆਪਣੇ ਪੇਰੈਂਟਸ ਵੀ ਗਵਾ ਦਿੰਦੇ, ਆਪਣੇ ਯਾਰ ਦੋਸਤ, ਠੀਕ ਆ, ਆਪਣਾ ਗਲੀ ਮੁਹੱਲਾ ਪਿੰਡ ਸਾਰਾ ਕੁਝ ਤੁਹਾਨੂੰ you know like ਤੁਸੀਂ ਮਿਸ ਕਰਦੇ ਆ। ਪਰ ਜੇ ਗੱਲ ਕਰੀਏ ਹੁਣ ਵੱਡੀਆਂ ਵੱਡੀਆਂ you know like ਘਰ ਦੀ ਗੱਲ ਕਰ ਲਈਏ ਜਾਂ ਆਪਾਂ ਕਾਰ ਦੀ ਗੱਲ ਕਰ ਲਈਏ, ਹੁਣ ਰੂਬੀਕੌਨ ਲੈ ਲਈਏ, ਰੈਂਗਲਰ ਲੈ ਲਈਏ, ਹੁਣ ਇੱਕ ਆਮ ਬੰਦਾ ਇੰਡੀਆ ਦੇ ਵਿੱਚ ਜਿਹੜਾ 15-20 ਹਜ਼ਾਰ ਰੁਪਇਆ ਕਮਾਉਂਦਾ, ਉਹ ਨਹੀਂ ਲੈ ਸਕਦਾ ਯਾਰ। ਬਟ ਇਹ ਤੁਸੀਂ ਲੈ ਸਕਦੇ ਹੋ ਇੱਥੇ, ਚਾਹੇ ਤੁਸੀਂ ਕਲੀਨਰ ਦਾ ਕੰਮ ਕਰ ਰਹੇ ਹੋ, ਵੇਅਰ ਹਾਊਸ 'ਚ ਕਰ ਰਹੇ ਹੋ ਜਾਂ ਕੁਛ ਵੀ ਮਾੜਾ ਮੋਟਾ ਛੋਟਾ ਮੋਟਾ ਕੰਮ ਕਰ ਰਹੇ ਹੋ, ਤੁਸੀਂ ਇੱਥੇ ਈਜ਼ੀਲੀ ਕਾਰ ਲੈ ਸਕਦੇ ਹੋ। ਮਤਲਬ you can get everything ਇੱਥੇ ਯਾਰ, ਚਾਹੇ ਤੁਸੀਂ ਛੋਟੀ ਜਿਹੀ ਲਾਈਕ ਨੋਰਮਲ ਨੌਕਰੀ ਕਰਦੇ ਹੋ ਫੁੱਲ ਟਾਈਮ, ਠੀਕ ਹੈ, ਖਰਚੇ ਹੈਗੇ ਆ, but still you will manage. ਸੋ ਮੇਰਾ ਬਾਈ ਸੋਚ ਸਮਝ ਕੇ ਆਉਣਾ ਆ, ਕਿਸੇ ਦੇ ਮਗਰ ਲੱਗ ਕੇ ਬਿਲਕੁਲ ਨਹੀਂ ਆਉਣਾ। ਬਾਕੀ ਤੁਹਾਡਾ ਕੋਈ ਹੋਰ ਮੈਸੇਜ ਹੈਗਾ ਜਾਂ if you wanna like ask me anything, ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਮੈਸੇਜ ਕਰ ਸਕਦੇ ਹੋ। ਮੇਰਾ ਯੂਜ਼ਰ ਨੇਮ ਇੰਸਟਾਗ੍ਰਾਮ ਦਾ ਹੈਗਾ iGauravanand, IGAURAVANAND। ਮੈਂ ਇਹਦੇ ਵਿੱਚ ਪਾ ਵੀ ਦਊਂਗਾ। ਬਾਕੀ ਮੇਰਾ ਭਰਾ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ।